ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਤੇ ਸਵੇਰ ਦਾ ਟਾਈਮ ਦਸ ਵਜੇ ਦਾ, ਰੈਡੀ ਆਪਾਂ ਹੋ ਗਏ ਆ ਤੇ ਕਿੰਨੀ ਵੀ ਰੈਡੀ ਹੋ ਗਈ ਹੈ। ਤੇ ਹਰਫਤਿਹ ਸਿੰਘ ਵੀ ਨਹਾਈ ਧੋਈ ਕਰ ਲਈ ਆ। ਇਹ ਨਾ ਸਮਝੋ ਕਿ ਨਹਾਈ ਧੋਈ ਨਹੀਂ ਕੀਤੀ। ਹਰਫਤਿਹ ਨੂੰ ਵੀ ਇਸ਼ਨਾਨ ਕਰਾਇਆ ਅੱਜ, ਹਨਾ ਹਰਫਤਿਹ? ਆਪਾਂ ਸਾਰਿਆਂ ਨੇ ਇਸ਼ਨਾਨ ਕੀਤਾ ਵਾ ਕਿ ਅੱਜ ਮੈਂ ਵੀ ਕੀਤਾ ਇਸ਼ਨਾਨ। ਇੱਕ ਦੋ ਦਿਨ ਬਾਅਦ ਕਹੇ ਮੈਂ ਕਰ ਲੈਣਾ। ਚਲੋ ਚੱਲੀਏ, ਉੱਠੋ, stand up, stand up, stand up, stand up, stand up. ਊਂ ਨਹੀਂ, ਉੱਠੋ ਚਲੋ। ਹੁਣ ਗਰਮੀ ਬੜੀ ਹੋ ਗਈ, ਹੁਣ ਇਹਨੂੰ ਕੋਟਨ ਦੇ ਕੱਪੜੇ ਪਾਈ ਦੇ। ਚਲੋ ਫੜੋ, ਉੱਠੋ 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 ਉੱਠੋ। ਨਹੀਂ ਜ਼ੋਰ ਪੈਂਦਾ ਅਜੇ, ਨਹੀਂ ਜ਼ੋਰ ਪੈਂਦਾ। ਈ ਟੋਪੀ ਰਹਿਣ ਦੇ, ਹਮ, ਅੱਠ ਗੱਡੀ 'ਚ ਹੀ ਹੈ ਨਾ।
ਗਰਮੀ ਲੱਗੂਗੀ।
ਚਲੋ ਜਾਏਂਗੇ। ਬਾਹਰ ਨਿਕਲ ਕੇ ਵੇਖ ਹਰਫਤਿਹ, ਬਾਹਰ ਨਿਕਲ ਕੇ ਵੇਖੋ ਕਿੱਡੀ ਵਧੀਆ ਧੁੱਪ ਲੱਗੀ, ਕਿੰਨੀ ਸੋਹਣੀ। ਚੰਗਾ ਤੇ ਚਲੋ ਫਿਰ ਚੱਲੀਏ। ਗੱਡੀ ਧੋਤੀ ਨੂੰ ਕਿੰਨੇ ਦਿਨ ਹੋ ਗਏ, ਮੀਂਹ ਜਿਹਾ ਪਿਆ, ਸ਼ੀਸ਼ੇ ਸ਼ੂਸ਼ੇ ਖਰਾਬ ਜਿਹੇ ਹੋਏ। ਚੱਲੀਏ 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 ਚੱਲੀਏ। ਕਿੱਥੇ ਗਿਆ ਸੀ ਕੱਲ? ਕੱਲ ਕਿੱਥੇ ਗਿਆ ਸੀ? ਘੁੰਮੀ ਕਰਨ ਗਿਆ ਸੀ? ਰਾਤੀ ਹਨੇਰੇ ਆਇਆ ਸੀ, ਰਾਤੀ ਹਨੇਰੇ ਹਨੇਰੇ ਆਇਆ ਸੀ, ਹਨੇਰੇ ਹਨੇਰੇ ਹੈ, ਰਾਤੀ ਹਨੇਰੇ ਹਨੇਰੇ ਆਇਆ ਸੀ। ਉਹ ਵੇਖੋ ਬਾਹਰ, ਵੇਖੋ ਧੁੱਪ, ਬਾਹਰ ਧੁੱਪ ਵੇਖੋ ਕਿੰਨੀ ਲੱਗੀ, ਕੜਾਕੇਦਾਰ ਕੜਾਕੇਦਾਰ ਧੁੱਪ ਲੱਗੀ ਏ ਬਾਹਰ, ਵੇਖੋ ਸਹੀ, ਕੜਾਕੇਦਾਰ ਧੁੱਪ। ਵੇਖਿਆ ਹਰਫਤਿਹ ਸਿੰਘ ਮੂੰਹ ਘੁਮਾ ਲਿਆ, ਧੁੱਪ ਪੈਂਦੀ ਅੱਖ 'ਚ। ਆਏ ਓਏ। ਹਰਫਤਿਹ ਦੀ ਮੈਡੀਸਨ ਲੈਵਾਂਗੇ ਕਿਉਂਕਿ ਡਾਕਟਰ ਸਾਹਿਬ ਨਾਲ ਗੱਲ ਹੋਈ, ਕਹਿੰਦੇ ਵੀਰਵਾਰਾਂ ਨੂੰ ਦਿਖਾ ਜਿਓ ਆਣ ਕੇ। ਅੱਜ ਅੱਜ ਵੀਰਵਾਰ ਹੀ ਆ ਨਾ ਗੱਲ। ਮੈਂ ਕਿਹਾ ਚਲੋ ਨਾਲੇ ਹਰਫਤਿਹ ਨੂੰ ਮੈਡੀਸਨ ਵਗੈਰਾ ਚੈੱਕ ਕਰਾਉਣਾ ਪੈਂਦਾ ਹਰ ਹਫਤੇ ਹਰ।
ਇਹਨੂੰ ਖਾਂਸੀ, ਜਿਵੇਂ ਖਾਂਸੀ ਲੱਗ ਜਾਂਦੀ ਕਿਸੇ ਵੇਲੇ, ਛਾਤੀ ਰੁਕ ਜਾਂਦੀ ਜਿਵੇਂ ਬੱਚੇ ਦੀ, ਤੇ ਹਰਫਤਿਹ ਨਾਲ ਵੀ ਐਵੇਂ ਹੀ ਹੋਇਆ। ਫਿਰ ਉਦੋਂ ਦਿਖਾਇਆ ਸੀਗਾ ਤੇ ਹੁਣ ਡਾਕਟਰ ਨੇ ਬੋਲਿਆ ਕਿ ਵੀਰਵਾਰ ਦਿਖਾਇਓ, ਤੇ ਅੱਜ ਚੱਲੇ ਅਸੀਂ।
ਚਲੋ ਬਾਕੀ ਠੀਕ ਹੈ, ਸਭ ਵਧੀਆ, ਮਹਾਰਾਜ ਦੀ ਕਿਰਪਾ, ਗੁਰੂ ਰਾਮਦਾਸ ਦੀ, ਸਭ ਤੇ ਪਿਆਰ ਬਣਾਈ ਰੱਖੇ ਅਕਾਲ ਪੁਰਖ। ਚਲੋ ਮਿਲਦੇ ਵੇ ਤੁਹਾਨੂੰ ਜਾ ਕੇ। ਡਾਕਟਰ ਬਹੁਤ ਹੀ ਪਿਆਰਾ, ਬਟਾਲੇ ਦੇ ਵਿੱਚ ਵਾ ਡਾਕਟਰ ਤੇ ਮਤਲਬ ਸ਼ਾਸਤਰੀ ਨਗਰ ਦੇ ਬੈਕ ਸਾਈਡ ਵਾ। ਮੈਂ ਨੰਬਰ ਕਾਰਡ ਵਗੈਰਾ ਮੈਂਸ਼ਨ ਕਰ ਦਾਂਗਾ। ਤੇ ਕਈ ਮੇਰੀਆਂ ਭੈਣਾਂ ਪੁੱਛਦੀਆਂ ਵਾ ਕਿ ਤੁਸੀਂ ਆਪਣੇ ਬੇਬੀ ਨੂੰ ਕਿੱਥੇ ਦਿਖਾ ਰਹੇ ਹੋ, ਕਿੱਥੇ ਮਤਲਬ ਉਹਦੀ ਮੈਡੀਸਨ ਵਗੈਰਾ ਚੱਲਦੀ ਹੈ। ਤੇ ਡਾਕਟਰ ਹੀ ਬਹੁਤ ਸਿਆਣਾ ਵਾ ਤੇ ਬਹੁਤ ਹੀ ਹਲੇਮੀ ਦੇ ਨਾਲ ਗੱਲਬਾਤ ਕਰਦਾ ਵਾ ਤੇ ਬਹੁਤ ਹੀ ਪਿਆਰੇ ਤਰੀਕੇ ਨਾਲ ਗਾਈਡ ਕਰਦਾ ਵਾ। ਤੇ ਸਾਨੂੰ ਕਿਸੇ ਨੇ ਦੱਸ ਪਾਈ ਉਹਦੀ ਡਾਕਟਰ ਦੀ। ਪਹਿਲਾਂ ਤੇ ਆਪਾਂ ਕਦੀ ਕਿਤੇ ਤੁਰੇ ਫਿਰੇ, ਕਦੀ ਕਿਤੇ, ਕਦੀ ਕਿਤੇ, ਪਰ ਚਲੋ ਉਹ ਡਾਕਟਰ ਬਹੁਤ ਆਪਣੇ ਘਰ ਦੇ ਵਿੱਚ ਬਹਿੰਦਾ ਵਾ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਗਾਈਡ ਕਰਦਾ ਵਾ। ਚਲੋ ਮਿਲਦੇ ਹਾਂ ਤੁਹਾਨੂੰ ਜਾ ਕੇ ਉੱਥੇ। ਆਪਾਂ ਜਾ ਰਹੇ ਹਾਂ ਗੁਰਦਾਸਪੁਰ ਰੋਡ ਤੇ, ਅਸੀਂ ਜਾਣਾ ਸ਼ਾਸਤਰੀ ਨਗਰ।
ਲੈ ਵੀ ਆਹ ਡਾਕਟਰ ਸਾਹਿਬ ਦਾ ਘਰ ਆ ਜਿੱਥੇ ਬਹਿੰਦੇ ਨੇ, ਸ਼ਾਸਤਰੀ ਨਗਰ। ਟਾਈਮ ਹੋ ਚੁੱਕਾ ਸਾਢੇ ਦਸ ਦਾ। ਚਲੋ ਚੱਲੀਏ। ਹਾਂਜੀ, ਚਲੋ ਵੀ ਪਹੁੰਚ ਗਏ ਆਪਾਂ ਦੁਕਾਨ ਤੇ। ਹਰਫਤਿਹ ਦੀ ਮੈਡੀਸਨ ਵੀ ਲੈ ਆਂਦੀ ਆ ਤੇ ਹੁਣ ਕਰੋ ਗੱਠਾਂ ਗੁੱਠਾਂ ਜਿਹੀਆਂ ਆਪਾਂ ਜਿਹੜਾ ਮਾਲ ਲੈਂਦਾ। ਕਾਟਨ ਕੱਪੜੇ ਦੇ ਫਰਾਕਾਂ ਆ ਚੁੱਕੀਆਂ, ਡਿਜ਼ਾਈਨ ਕਰੋ ਚੈੱਕ, ਪਹਿਲਾਂ ਫੋਟੋ ਕਰੋ ਚੈੱਕ, ਉਸ ਤੋਂ ਬਾਅਦ ਡਿਜ਼ਾਈਨ ਆ ਦੇਖੋ, ਕਲਰ ਦੇਖੋ, ਕਲਰ ਕਲਰ ਕਿੰਨੇ ਕਲਰ ਆ ਵੇਖੋ ਤੁਸੀਂ, ਕਲਰ ਬਹੁਤ ਜ਼ਿਆਦਾ। ਮਿਲਣ ਤੁਹਾਨੂੰ ਕਿੱਥੇ? ਗਿੱਲ ਕਲੈਕਸ਼ਨ ਅਠਾਈ ਤੇ। ਸਾਡਾ ਪੇਜ ਫੋਲੋ ਕਰ ਲਓ। ਘੁੰਮੋ ਐਨ ਹੋ ਇਹ ਕੀ ਕਰਨ ਡੇ ਜੀ? ਹੈਂ ਗੁੱਗੂ, ਕੀ ਗੱਲ ਆ? ਹੈਂ? ਬਹੁਤ ਸ਼ੈਤਾਨੀਆਂ ਕਰਨ ਡਿਆ, ਬਹੁਤ ਜ਼ਿਆਦਾ। ਬਸ ਲੈ ਮੰਮੀ ਕੰਮ ਕਰਨ ਡਈ ਹੈ, ਤੂੰ ਸ਼ੈਤਾਨੀਆਂ ਕਰੀ ਜਾਣ ਡਿਆ। ਕੀ ਕਹਿਣਾ ਕੀ ਆ ਤੂੰ? ਹੈਂ, ਕੀ ਕਹਿਣਾ ਫਤਿਹ?
ਆਏ ਡੈਡੀ ਜੀ, ਹੋਰ ਸੁਣਾਓ, ਠੀਕ ਠਾਕ?
ਬਹੁਤ ਵਧੀਆ।
ਘਰੇ ਸਾਰਾ ਠੀਕ ਪਰਿਵਾਰ?
ਸਭ ਠੀਕ।
ਠੀਕ ਚਾਹੀਦਾ। ਬੈਠੋ ਫਿਰ।
ਨਹੀਂ, ਮੈਂ ਚੱਲਿਆ ਮੈਂ ਹਰਿਦੁਆਰ।
ਕਿਉਂ?
ਉਹ ਮੂਵੀ ਮਾਵੀ ਜੀ ਚੱਲ ਕੀ ਬੜੀ ਟਾਈਮ ਦੇ।
ਮੂਵੀ ਡੈਡੀ ਜੀ ਵੇਖੀ ਤੁਹਾਡੀ, ਬਹੁਤ ਸੋਹਣੀ ਬਣੀ।
ਮੈਂ ਨਹੀਂ ਵੇਖੀ।
ਦੂਜਾ ਪਾਰਟ ਕਹਿੰਦੀ ਪੁ
ਉਹ ਅੱਜ ਉਹ ਬਣਾਉਂਦੇ ਰਹੇ ਹੈਂ।
ਵਧੀਆ ਬਣੀ।
ਹਾਂ, ਅੱਜ ਦੂਜਾ ਪਾਰਟ ਵੀ ਕੀਤਾ ਬਣਾਇਆ।
ਹਾਂ, ਅੱਛਾ ਅੱਛਾ, ਠੀਕ ਆ।
ਹੁਣ ਉਹ ਗਏ, ਹੁਣ ਕੋਈ ਮੂਵੀ ਉਹਦੇ ਵਿੱਚ ਕਾਰ ਦੇ ਵਿੱਚ ਵੀ ਕੁਝ ਹੈਗੇ।
ਅੱਛਾ, ਅੱਜ ਫਿਰ ਦੂਜਾ ਬਣਾਉਣ ਡੇ?
ਆਹ ਚਾਬੀ ਕੱਢ ਲਿਆ ਕਰੋ, ਕਿਸੇ ਨੇ ਬੰਦ ਕਰਦੇ ਨਾਲ ਹੀ ਬੰਦ ਕਰਦਾ, ਕਿਹਨੂੰ ਕਹੋਗੇ ਮੁੜ ਕੇ ਕਿਹਨੇ ਖੋਲ੍ਹਣਾ?
ਇਹ ਗਲਤੀ ਲੱਗ।
ਹੈਂ, ਚੰਗਾ ਫਿਰ ਹੈਂ, ਸਤਿ ਸ਼੍ਰੀ ਅਕਾਲ।
ਚੰਗਾ ਡੈਡੀ ਜੀ, ਸਤਿ ਸ਼੍ਰੀ ਅਕਾਲ।
ਦੁਕਾਨ ਤੋਂ ਕਰ ਲਈ ਛੁੱਟੀ। ਹਾਂਜੀ, ਹਰ ਹਰਫਤਿਹ ਨੇ ਲੈਣੇ ਬੂਟ। ਬੂਟ ਲੈਣੇ ਆ? ਬੂਟ ਲੈਣੀ ਆ? ਬੂਟ ਵੀ ਬੜੇ ਘੈਂਟ ਲੱਗੇ ਇੱਧਰ, ਕਰੋ ਚੈੱਕ।
ਵੰਡਰ
ਹੈਂ, ਕਿਹੜੀ ਸਹੀ ਆ ਲੈ ਲਈਏ ਫਿਰ? ਆ ਠੀਕ ਆ, ਕੀ ਲੱਗੀ? ਮੈਂ ਥੋੜੀ ਕੰਫਰਟ ਜਿਹੀ ਲੱਭਣ ਡਈ, ਕੰਫਰਟੇਬਲ ਜਿਹੀ ਲੱਭਣ ਡਈ।
ਆ ਨਹੀਂ
ਆਹ ਸਹੀ ਨਹੀਂ, ਆਹ ਕੰਫਰਟੇਬਲ ਆ ਥੋੜੀ। ਆਹ ਬੜੀ ਵਧੀਆ ਪਾਪਿਆਂ ਜਿਹੀ ਵਾਲੀ।
ਹਮ ਇਹੋ ਹੀ
ਹੈਂ?
ਲੈ ਵੀ ਹਰਫਤਿਹ ਸਿੰਘ ਚੱਪਲ ਲੈ ਕੇ ਆਇਆ। ਕਿਉਂ ਹਰਫਤਿਹ? ਬੈਠੋ ਫਿਰ। ਤੇ ਮੈਂ ਕਿਹਾ ਚੱਲ ਹੁਣ ਕੰਮ ਤੇ ਆਉਣ ਜਾਣ ਵਾਸਤੇ ਨਹੀਂ ਚੱਪਲ, ਕਿਰਨ ਕਹਿੰਦੀ ਲੈਣੀ ਚਾਹੀਦੀ ਚੱਪਲ। ਇੱਧਰ ਲੈਣ ਲੱਗੇ ਜਲੇਬੀਆਂ। ਆ ਵੀਰ ਜਲੇਬੀਆਂ ਡਿਆ ਕੱਢਣ, ਤਾਜ਼ੀਆਂ ਕੱਢ ਕੇ ਦਊਗਾ ਇਹ। ਉਹ ਲੱਗਾ ਨਿਕਲਦੀਆਂ ਪਈਆਂ ਜਲੇਬੀਆਂ। ਹਰਫਤਿਹ ਕਹਿੰਦਾ ਜਲੇਬੀਆਂ ਖਾਣੀਆਂ ਸੀ। ਤੇ ਹਰਫਤਿਹ ਵਾਸਤੇ ਥੋੜਾ ਸਮਾਨ ਲਿਆ ਆਈ। ਹਰਫਤਿਹ ਵਾਸਤੇ ਉਹ ਜਿਹੜੇ ਕੀ ਐਪਰਨ ਐਪਰਨ ਲਏ। ਅਹ ਜੋ ਉਹ ਮੈਂ ਉਹਨੂੰ ਐਪਰਨ ਕਿਹਾ, ਉਹ ਕਹਿੰਦਾ ਇਹ ਬਿੱਬ ਹੁੰਦੀ। ਉਹ ਕਹਿੰਦਾ ਬੱਚੇ ਵਾਸਤੇ ਬਿੱਬਾਂ, ਉਹ ਬੇਬੀ ਕਹਿੰਦੇ ਨਾ।
ਹਮ।
ਤੇ ਉਹ ਲਏ ਦੋ ਚਾਰ ਪੀਸ, ਪਰ ਉਹ ਦੂਜੇ ਮਿਲਦੇ ਨਾ ਚਿਪ ਚੇਪੀ ਵਾਲੀ, ਚੇਪੀ ਹੈ ਕਾਟਨ ਚ ਹੀ ਆ, ਪਰ ਉਹ ਮੈਂ ਕਿਹਾ ਚੇਪੀ, ਕਹਿੰਦਾ ਚੇਪੀ ਵਾਲੀ ਨਹੀਂ, ਕਹਿੰਦਾ ਇਹ ਲੋਕੀ ਮੰਗਦੇ ਨਹੀਂ ਹੁੰਦੇ।
ਕੋਟਨ ਚ ਹੁੰਦੀਆਂ ਵਾ, ਦੂਜੀਆਂ ਹੁੰਦੀਆਂ ਬਹੁਤ ਸੋਹਣੀਆਂ।
ਮੈਂ ਕਿਹਾ ਅਸੀਂ ਮੰਗਣ ਦੇ, ਸਾਡੇ ਫਤਿਹ ਦੁੱਧੂ ਕਰਦਾ ਤਾਂ ਮੰਗੀਆਂ ਸੀ, ਦੋ ਦੋ ਲੈਂਦੀਆਂ। ਮੈਂ ਕਿਹਾ ਚੱਪਲ ਹਰ ਫਤਿਹ ਵਾਲੇ ਚੱਪਲ ਦੋ, ਕਹਿੰਦੇ ਚੱਪਲ ਅਜੇ ਇਹਦੀ ਬਣੀ ਨਹੀਂ ਅਜੇ ਕੋਈ ਹੈਂ। ਚਲੋ ਵੀ ਦੁਕਾਨ ਤੋਂ ਲੈਂਦਾ ਸੀ ਕਚਰਾ ਜਿਹਾ, ਲਿਫਾਫੇ ਲਫੂਫੇ ਜੇ। ਮੈਂ ਕਿਹਾ ਚੱਲ ਇੱਥੇ ਹੁਣ ਅੱਗ ਲਾ ਦਿੰਦੇ। ਲਿਫਾਫੇ ਵੀ ਕਾਫੀ ਹੋ ਜਾਂਦੇ ਫਿਰ ਤੇ ਫਿਰ ਤੁਹਾਨੂੰ ਪਤਾ ਹੀ ਆ, ਅੱਗ ਉੱਗ ਲਾ ਦਈਦੀ ਆ, ਇਕੱਠੇ ਕਰ ਦਈਦੇ ਹਫ਼ਤੇ ਕੁ ਬਾਅਦ। ਟਾਈਮ ਹੋ ਚੁੱਕਾ ਸਾਢੇ ਗਿਆਰਾਂ ਬਾਰਾਂ ਦਾ, ਤੇ ਫੁਲਕੇ ਫੁਲਕੇ ਕਰਨ ਥੱਲੇ ਵੇਲੀ ਜਾਣ ਡਈ ਤੇ ਮੈਂ ਉੱਤੋਂ ਹੈਲਪ ਕਰਾਉਣ ਡਿਆ ਥੋੜ੍ਹੀ ਬਹੁਤ ਇੱਦਾਂ ਕਰਕੇ। ਹਰਫਤਿਹ ਸਿੰਘ ਹੁਣੇ ਸੁੱਤਾ ਅੱਜ, ਕਿਉਂਕਿ ਸਾਢੇ ਗਿਆਰਾਂ ਬਾਰਾਂ ਵਜੇ ਸੌਂ ਜਾਂਦਾ ਹਰਫਤਿਹ। ਚਲੋ ਲਾ ਲਈ ਫੁਲਕਾ ਪਾਣੀ, ਲਾਈਟ ਵੀ ਬੰਦ ਵਾ। ਲੈ ਵੀ ਰੋਟੀ ਆਪਣੀ ਆ ਚੁੱਕੀ, ਰੋਟੀਆਂ ਲੱਗੇ ਖਾਣ। ਆ ਮੈਂ ਕਿਹਾ ਤੁਹਾਡੇ ਨਾਲ ਗੱਲ ਕਰਨੀ, ਕਈਆਂ ਭੈਣਾਂ ਦੇ ਮੈਸੇਜ ਆਉਣ ਡੇ ਕਿ ਆਹ ਸੂਟ ਉਹਨਾਂ ਨੂੰ ਉਹਨਾਂ ਨੇ ਵੀਡੀਓ ਵਿੱਚ ਵੇਖਿਆ ਸੀ ਤੇ ਮਤਲਬ ਪਿਛਲੇ ਵਲੋਗ ਦੇ ਵਿੱਚ ਵੇਖਿਆ ਤੇ ਉਹ ਕਮੈਂਟ ਕਰਨ ਡੇ ਕਿ ਆਹ ਸੂਟ ਦਾ ਪ੍ਰਾਈਸ ਦੱਸੋ ਤੇ ਆਹ ਸੂਟ ਮਤਲਬ ਉਹਦੀ ਲੁੱਕ ਦੱਸੋ ਕਿੱਦਾਂ ਦੀ ਹੈ, ਕਿਵੇਂ ਹੈ, ਹਨਾ। ਇਹਦੇ ਇਹਦੇ ਵਿੱਚ ਤੁਹਾਨੂੰ ਐਕਸਲ ਤੇ ਡਬਲ ਐਕਸਲ ਵਿੱਚ ਮਿਲ ਜਾਏਗਾ। ਵਾਈਟ ਸੂਟ ਆ, ਇੱਕ ਟਿਸ਼ੂ ਕੱਪੜਾ ਹੁੰਦਾ, ਟਿਸ਼ੂ ਕੱਪੜੇ ਦੇ ਵਿੱਚ ਆ ਰਿਹਾ ਏ। ਬਹੁਤ ਹੀ ਪਿਆਰਾ ਆਰਟੀਕਲ ਆ, ਇੱਕ ਫੋਟੋ ਤੋਂ ਲਾਗੇ ਮੈਂਸ਼ਨ ਕੀਤੀ ਹੋਈ ਹੈ ਮੈਂ। ਇੱਦਾਂ ਦਾ ਆਰਟੀਕਲ ਤਿਆਰ ਹੋਣਾ ਹੈ। ਤੇ ਇੱਕ ਦੂਸਰਾ ਬਹੁਤ ਪਿਆਰਾ ਆਰਟੀਕਲ ਆਇਆ ਆ, ਧੋਤੀ ਸਲਵਾਰ ਦੇ ਨਾਲ ਆਇਆ, ਬਹੁਤ ਹੀ ਪਿਆਰਾ ਮਤਲਬ ਆਰਟੀਕਲ ਇਹ ਵੀ। ਤੇ ਇਹ ਵੀ ਆ ਦੇਖੋ, ਇਹ ਹੈਗਾ ਧੋਤੀ ਸੂਟ, ਧੋਤੀ ਸਲਵਾਰ ਸੂਟ ਵੀ ਕਹਿ ਦਿੰਦੇ ਆ, ਧੋਤੀ ਸੂਟ ਵੀ ਕਹਿ ਦਿੰਦੇ ਇਹਨੂੰ। ਬਹੁਤ ਹੀ ਪਿਆਰਾ ਆਰਟੀਕਲ ਹੈ। ਤੇ ਬਾਕੀ ਤੁਸੀਂ ਐਕਸਲ ਤੇ ਡਬਲ ਐਕਸਲ ਦੇ ਵਿੱਚ ਮਿਲ ਜਾਣਗੇ ਤੁਹਾਨੂੰ ਸਾਈਜ਼ ਇਹ। ਤੇ ਬਹੁਤ ਹੀ ਪਿਆਰੇ ਕਲਰ ਆਏ ਆ। ਆਇਆ ਮਜੰਟਾ ਕਲਰ, ਬਹੁਤ ਹੀ ਪਿਆਰੇ ਕਲਰ ਆਏ ਨੇ ਦੋ। ਤੇ ਬਾਕੀ ਆਪਣੀ ਦੁਕਾਨ ਤੇ ਬਹੁਤ ਹੀ ਸੋਹਣੇ ਸੋਹਣੇ ਸਟਾਕ ਆ ਚੁੱਕੇ ਆ, ਆਣ ਕੇ ਜ਼ਰੂਰ ਵਿਜ਼ਿਟ ਕਰੋ। Thank you, bye bye, good night, ਰੱਬ ਰਾਖਾ, ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਫਿਰ ਤੁਹਾਨੂੰ ਸਵੇਰੇ। ਤੇ ਆਪਣੇ ਕੋਲ ਹੋਰ ਵੀ ਨਾਈਟ ਸੂਟ ਵਗੈਰਾ ਬਹੁਤ ਸੋਹਣੇ ਸੋਹਣੇ ਆਰਟੀਕਲ ਆ ਚੁੱਕੇ ਆ, ਤੇ ਆਣ ਕੇ ਸਾਡੀ ਸ਼ੋਪ ਤੇ ਜ਼ਰੂਰ ਵਿਜ਼ਿਟ ਕਰੋ।
Bye bye, good night, ਰੱਬ ਰੱਖਾ। ਇਹਦੇ ਕ- ਇਹਦੇ ਕਰਕੇ ਖਾਸ ਕਰਕੇ ਮੈਂ ਵੀਡੀਓ ਬਣਾਈ ਆ, ਕਿਉਂਕਿ ਆਹ ਭੈਣਾਂ ਪੁੱਛ ਰਹੀਆਂ ਕਿ ਆਹ ਸੂਟ ਦਾ ਕਿੱਦਾਂ ਦੀ ਲੁੱਕ ਵਾ, ਤੇ ਆਹ ਦੇਖ ਲਓ। ਮੈਂ ਲਾਸਟ ਤੇ ਦੋਵਾਂ ਦੋਵੇਂ ਫੋਟੋਆਂ ਮੈਂਸ਼ਨ ਕਰ ਦਾਂਗਾ, ਇਹਦੀ ਵੀ ਕਰ ਦੂੰਗਾ ਤੇ ਇਹਦੀ ਵੀ ਕਰ ਦਾਂਗਾ। ਓਕੇ ਜੀ, ਧੰਨਵਾਦ, thank you, bye bye, good night.